ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਫਿਰ ਇੱਕ ਵਾਰੀ ਫਿਰ ਸਵਾਗਤ ਹੈ Yash Malarampura Facebook page ਅਤੇ YouTube channel ਦੇ ਉੱਤੇ। ਤੇ ਅੱਜ ਇੱਕ ਬੜੀ ਵਧੀਆ ਤੇ ਇੱਕ ਵੀਡੀਓ ਲੈ ਕੇ ਹਾਜ਼ਰ ਹੋਇਆ। ਸੋ ਮੇਰੇ ਪਿੱਛੇ ਤੁਸੀਂ ਬਾਪੂ ਜੀ ਦੇਖ ਰਹੇ ਹੋ ਤੇ ਅੱਜ ਇਹਨਾਂ ਨਾਲ ਰਿਲੇਟਡ ਵੀਡੀਓ ਹੈ। ਤੇ ਹਰ ਇੱਕ ਇਨਸਾਨ ਦੇ ਨਾਲ ਜੋ ਅੱਜ ਮਸ਼ੀਨੀ ਯੁੱਗ ਦੇ ਵਿੱਚ ਜੋ ਕੁਝ ਹੋ ਰਿਹਾ, ਜਿੱਥੇ ਆਪਾਂ ਥੋੜੀ ਜਿਹੀ ਦੂਰ ਜਾਣ ਪਿੱਛੇ ਆਪਾਂ ਬਾਈਕ ਜਾਂ ਗੱਡੀ ਭਾਲਦੇ ਆਂ, ਉੱਥੇ ਹੀ ਬਾਪੂ ਜੀ ਇੱਕ ਮਿਸਾਲ ਹੈ। ਬਠਿੰਡੇ ਤੋਂ ਚੱਲ ਕੇ ਆਏ ਹੈ, ਆਦਰਸ਼ ਨਗਰ ਬਠਿੰਡਾ, ਜਿਹੜੇ ਜਿਹੜੇ ਜਾਣਦੇ ਆ ਪਤਾ ਹੈ, ਝੀਲਾਂ ਤੋਂ ਪਰਾਂ ਗੋਨਿਆਣਾ ਰੋਡ ਦੇ ਉੱਤੇ ਪੈਂਦਾ ਹੋਇਆ ਨਗਰ ਹੈ। ਉੱਥੋਂ ਬਾਪੂ ਜੀ ਐਸ ਉਮਰ ਦੇ ਵਿੱਚ ਸਾਈਕਲ ਤੇ, ਯਾਨੀ ਕਿ ਜੇ ਮੈਂ ਤੁਹਾਨੂੰ ਦੱਸਾਂ ਤਾਂ ਪਚੱਤਰ ਤੋਂ ਅੱਸੀ ਕਿਲੋਮੀਟਰ ਹੋਊਗਾ ਬਾਪੂ ਜੀ, ਪਚੱਤਰ ਤੋਂ ਅੱਸੀ ਕਿਲੋਮੀਟਰ ਹੈ, ਕਿਉਂਕਿ ਮੈਂ ਗੱਡੀ ਦੇ ਉੱਤੇ ਟਰੈਵਲ ਕਰਦਾ ਬਠਿੰਡਾ, ਮੈਨੂੰ ਪਤਾ ਹੈ, ਮੇਰਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਬਾਈਕ ਦੇ ਉੱਤੇ।
ਇੱਥੋਂ ਹੈ ਪਚੱਤਰ ਕਿਲੋਮੀਟਰ।
ਜੇ ਮੈਂ ਮੇਰੀ ਗੱਲ ਕਰਾਂ ਤਾਂ ਜੇ ਮੈਨੂੰ ਆਖਣ ਵੀ ਬਾਈਕ ਤੇ ਜਾਣਾ, ਮੋਟਰਸਾਈਕਲ ਤੇ ਜਾਣਾ, ਮੈਨੂੰ ਤਾਂ ਵੀ ਔਖਾ ਲੱਗਦਾ ਬਾਪੂ ਜੀ ਇਸ ਉਮਰ ਦੇ ਵਿੱਚ, ਮਤਲਬ ਉਹ ਅਸੀਂ ਜਵਾਨ ਹੈ। ਸੋ ਬਾਪੂ ਜੀ ਉੱਥੋਂ ਚੱਲੇ ਐ, ਤੋਂ ਸਭ ਤੋਂ ਪਹਿਲਾਂ ਧੰਨ ਭਾਗ ਸਾਡੇ ਵੀ ਸਾਨੂੰ ਮਿਲੇ ਸੀਗੇ ਤੇ ਸਾਨੂੰ ਇਹਨਾਂ ਨੇ ਜਦੋਂ ਥੋੜੀ ਜਿਹੀ ਗੱਲ ਦੱਸੀ, ਅਸੀਂ ਸੱਚ ਨਹੀਂ ਮੰਨਿਆ, ਅਸੀਂ ਸੱਚ ਨਹੀਂ ਮੰਨਿਆ ਇਸ ਚੀਜ਼ ਨੂੰ ਵੀ ਯਾਰ ਇੱਕ ਬੰਦੇ ਕੋਲੇ ਗੱਡੀਆਂ ਹੋਣ, ਕੋਠੀਆਂ ਕਾਰਾਂ ਹੋਣ ਤੇ ਪੁੱਤ ਮੁਲਾਜ਼ਮ ਹੋਣ, ਖੁਦ ਰਿਟਾਇਰ ਹੋਏ ਵੇ ਹੈਗੇ ਆ ਤੇ ਅੱਜ ਸਾਈਕਲ ਦੇ ਉੱਤੇ ਆ। ਸੋ ਆਜੋ ਆਪਾਂ ਬਾਪੂ ਜੀ ਨਾਲ ਗੱਲ ਕਰਦੇ ਆਂ, ਲੈ ਆ ਨੇੜੇ। ਬਾਪੂ ਜੀ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ, ਤੇ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਆਦਰਸ਼ ਨਗਰ ਬਠਿੰਡਾ।
ਗੁਰਚਰਨ ਸਿੰਘ ਜੀ, ਆਦਰਸ਼ ਨਗਰ ਬਠਿੰਡਾ ਤੋਂ ਗੁਰਚਰਨ ਸਿੰਘ ਜੀ। ਤੇ ਬਾਪੂ ਜੀ ਤੁਸੀਂ ਬਠਿੰਡਾ ਦੇ, ਬੇਸਿਕਲੀ ਬਠਿੰਡਾ ਦੇ ਹੀ ਹੋ?
ਹਾਂਜੀ, ਆਦਰਸ਼ ਨਗਰ ਲੋਕਲ ਹੀ ਬਠਿੰਡਾ ਜੀ।
ਅੱਛਾ, ਤੇ ਦੇਖੋ ਤੁਸੀਂ ਬਠਿੰਡਾ ਤੋਂ ਚੱਲ ਕੇ ਹੁਣ ਇਸ ਟਾਈਮ ਅੱਸੀ ਕਿਲੋਮੀਟਰ ਤੇ ਖੜੇ ਆ ਤੇ ਇਦੋਂ ਅੱਗੇ ਵੀ ਤੁਸੀਂ ਤੀਹ ਪੈਂਤੀ ਕਿਲੋਮੀਟਰ ਕੱਢਣਾ ਹੈ।
ਹਾਂ, ਢਾਣੀ ਪਲਾਣੀਆਂ ਵਾਲੀ ਹੈ, ਮੋਰਜੰਡ ਖਾਨ ਸ਼ਾਹ ਪੀਣੀ ਦੇ ਕੋਲੇ,
ਮੋ ਮੋਰਜੰਡ ਸਿਖਾਣ ਸ਼ਾਹ ਪੀਣੀ ਕੋਲੇ, ਜਿੱਥੋਂ ਦੇ ਸਾਡੇ ਰਾਜਸਥਾਨ ਦੇ ਮੌਜੂਦਾ ਐਮਐਲਏ ਗੁਰਦੀਪ ਸਿੰਘ ਸ਼ਾਹ ਪੀਣੀ ਹੈ, ਉਹਨਾਂ ਦੇ ਕੋਲੇ ਬਿਲਕੁਲ ਉਹਨਾਂ ਦੇ ਗਵਾਂਢ ਦੇ ਵਿੱਚ ਢਾਣੀ ਪਲਾਣੀ ਵਾਲੀ ਆ, ਉੱਥੋਂ ਤੱਕ ਬਾਪੂ ਜੀ ਨੇ ਸਾਈਕਲ ਤੇ ਜਾਣਾ।
ਢਾਣੀ ਪਲਾਣੀਆਂ ਵਾਲੀ ਹੈ।
ਸੋ ਕੋਈ ਮਜਬੂਰੀ ਨਹੀਂ, ਸ਼ੌਂਕ ਹੈ ਬਾਪੂ ਜੀ ਤੁਹਾਨੂੰ?
ਸ਼ੌਂਕ ਹੈ ਜੀ ਆਪਣਾ, ਬਿਲਕੁਲ ਸ਼ੌਂਕ ਹੈ ਜੀ, ਸ਼ੌਂਕ ਹੈ ਜੀ।
ਸ਼ੌਂਕ ਹੈ। ਸੋ ਸਭ ਤੋਂ ਪਹਿਲਾਂ ਦੱਸਦੇ ਹਾਂ ਕਿ ਬਾਪੂ ਜੀ ਖੁਦ ਜਿਹੜੀ ਸਰਵਿਸ ਹੈ ਗਵਰਨਮੈਂਟ ਸਰਵਿਸ ਤੋਂ ਰਿਟਾਇਰ ਹੈ। ਬਾਪੂ ਜੀ ਤੁਸੀਂ ਕਿਹੜੇ ਡਿਪਾਰਟਮੈਂਟ 'ਚ?
ਮੈਂ C I S F, centre security force.
ਅੱਛਾ, ਉਹਦੇ ਸੀਗੇ। ਸੋ ਬਾਪੂ ਜੀ ਪਰਿਵਾਰ 'ਚ ਕੌਣ ਕੌਣ ਆ ਤੁਹਾਡੇ ਕੋਲ?
ਦੋ ਲੜਕੇ ਆ ਜੀ,
ਅੱਛਾ, ਦੋ ਲੜਕੇ ਆ। ਦੋਨੋਂ ਲੜਕੇ ਕੀ ਕਰਦੇ?
ਇੱਕ ਪੰਜਾਬ ਪੁਲਿਸ 'ਚ ਹੈ ਬਠਿੰਡੇ, ਇੱਕ ਸੀ I S F 'ਚ ਹੈ ਦਿੱਲੀ।
ਹਾਂਜੀ ਹਾਂਜੀ, ਇੱਕ ਦਿੱਲੀ ਇੱਕ ਬਠਿੰਡੇ, ਪੰਜਾਬ ਪੁਲਿਸ ਦੇ ਵਿੱਚ ਆ ਦੋਨੋਂ ਹੀ ਬੇਟੇ। ਸੋ ਕੋਈ ਮਜਬੂਰੀ ਨਹੀਂ, ਤੁਸੀਂ ਸਮਝ ਸਕਦੇ ਹੋ ਵੀ ਬਾਪੂ ਜੀ ਦੀ ਕੋਈ ਮਜਬੂਰੀ ਨਹੀਂ। ਬਾਪੂ ਜੀ ਇਹ ਕਿਵੇਂ ਸੋਚਿਆ ਤੁਸੀਂ ਵੀ ਤੁਸੀਂ ਸਾਈਕਲ ਦੇ ਉੱਤੇ ਹੀ ਜਾਣਾ?
ਥੋੜ੍ਹਾ ਜਿਹਾ ਫਿਜ਼ੀਕਲ ਫਿਟਨੈਸ ਵਾਸਤੇ ਵੀ ਰੱਖੇ ਵੀ ਫਿਜ਼ੀਕਲ ਫਿਟ ਰੱਖਾਂਗੇ ਸਰੀਰ ਨੂੰ, ਅਤੇ ਕੁਛ ਲੱਤ ਦੇ ਵਿੱਚ ਵੀ ਮੇਰਾ ਪ੍ਰੋਬਲਮ ਆ ਗਈ ਸੀ, ਥੋੜ੍ਹਾ ਜਿਹਾ ਸੁੰਨ ਹੋਣ ਲੱਗ ਪਈ ਸੀ, ਦਰਦ ਹੋਣ ਲੱਗ ਪਿਆ ਸੀਗਾ, ਅਤੇ ਹੁਣ ਸਾਈਕਲ ਚਲਾਉਣ ਨਾਲ ਬਿਲਕੁਲ ਲਗਭਗ ਛੇ ਮਹੀਨੇ ਹੋ ਗਏ, ਬਹੁਤ ਬਿਲਕੁਲ ਠੀਕ, ਹੰਡਰਡ ਪਰਸੈਂਟ ਠੀਕ ਹੈ।
ਹਾਂਜੀ ਹਾਂਜੀ, ਅੱਛਾ ਅੱਛਾ ਅੱਛਾ, ਠੀਕ ਹੈ ਜੀ। ਸੋ ਇਹ ਇੱਕ ਕਿਤੇ ਨਾ ਕਿਤੇ ਆਪਣੇ ਜਿਹੜੇ ਜਵਾਨ ਮੁੰਡੇ ਜੀ, ਜਿਹੜੇ ਹੁਣ ਥੋੜੀ ਜਿਹੀ ਦੂਰ ਜਾਣਾ ਹੁੰਦਾ ਮੋਟਰਸਾਈਕਲ ਭਾਲਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਮੈਸੇਜ ਹੈ। ਇਹ ਤੁਸੀਂ ਕੋਈ ਮਤਲਬ ਕੋਈ ਮੁਹਿੰਮ ਦੇ ਤਹਿਤ ਹੈ ਜਾਂ ਵੈਸੇ ਹੀ ਤੁਸੀਂ ਸ਼ੌਕ?
ਨਹੀਂ ਨਹੀਂ, ਵੈਸੇ ਹੀ ਮੇਰਾ ਪਿੰਡ ਹੈ ਢਾਣੀ ਪਲਾਣੀਆਂ ਵਾਲੀ, ਬਠਿੰਡੇ ਅਸੀਂ ਰਹਿੰਦੇ ਹਾਂ, ਪਿੰਡ ਹੈ ਮੇਰਾ, ਮੇਰਾ ਮਦਰ ਹੈ, ਭਰਾ ਮੇਰੇ, ਉਹਨਾਂ ਕੋਲ ਮੈਂ ਮਿਲਣ ਵਾਸਤੇ ਚੱਲਿਆ।
ਅੱਛਾ ਅੱਛਾ ਤੁਸੀਂ ਅੱਛਾ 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 ਤੁਸੀਂ ਮਤਲਬ ਵੈਸੇ ਤੁਸੀਂ ਰਾਜਸਥਾਨ ਦੇ ਵਾਸੀ।
ਹਾਂਜੀ, ਰਾਜਸਥਾਨ।
ਸੋ ਇਹ ਵੀ ਬਹੁਤ ਵੱਡੀ ਗੱਲ ਹੈ ਵੀ ਸਾਡੇ ਰਾਜਸਥਾਨ ਦੇ ਵਾਸੀ ਹੈ ਤੇ ਇਸ ਟਾਈਮ ਖੜੇ ਵੀ ਅਸੀਂ ਪਿੰਡ ਬਜੀਦਪੁਰ ਤੇ ਮਾਲਾ ਰਾਮਪੁਰਾ ਬਾਰਡਰ ਦੇ ਉੱਤੇ ਆ। ਤੁਸੀਂ ਦੇਖ ਰਹੇ ਹੋ ਪੂਰਾ ਜਮਾਂ ਬਾਰਡਰ ਦੀ ਰੋਡ ਹੈਗੀ ਹੈ। ਪੰਜਾਬ 'ਚ ਖੜੇ ਆ ਤੇ ਹੁਣ ਇਹ ਤੋਂ ਬਾਅਦ ਰਾਜਸਥਾਨ 'ਚ ਐਂਟਰੀ ਕਰਨਗੇ। ਤੇ ਬਾਪੂ ਜੀ ਡੇਲੀ ਚਲਾਉਣਾ ਸਾਈਕਲ?
ਲਗਭਗ ਪੱਚੀ ਤੀਹ ਪੈਂਤੀ ਕਿਲੋਮੀਟਰ ਡੇਲੀ ਮੈਂ ਕਰ ਹੀ ਜਾਂਦਾ ਲੋਕਲ ਕੰਮ।
ਸਾਈਕਲ ਤੇ। ਠੀਕ ਹੈ। ਤੇ ਤੁਹਾਨੂੰ ਐਂ ਨਹੀਂ ਲੱਗਿਆ ਵੀ ਯਾਰ ਮੈਂ ਇੰਨੀ ਦੂਰ ਚੱਲਿਆ, ਵੀ ਘਰੇ ਕਾਰ ਵੀ ਖੜੀ ਹੈ, ਮੋਟਰਸਾਈਕਲ ਵੀ ਖੜਾ ਹੈ?
ਨਾ ਨਾ ਨਾ, ਇਹ ਕੀ ਹੈ, ਜਦੋਂ ਸ਼ੌਂਕ ਹੈ, ਮਤਲਬ ਮੇਰਾ ਇਹ ਸ਼ੌਂਕ ਹੈ ਵੀ ਸਾਈਕਲ ਚਲਾਉਣਾ, ਵੱਧ ਤੋਂ ਵੱਧ ਸਾਈਕਲ ਚਲਾਉਣਾ ਹੈ।
ਅੱਛਾ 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 ਅੱਛਾ। ਤੇ ਸਾਡੇ ਭਰਾਵਾਂ ਨੇ ਉਹਨਾਂ ਨੇ ਆਖਿਆ ਨਹੀਂ ਬਾਈਆਂ ਨੇ ਵੀ ਬਾਪੂ ਜੀ ਤੁਸੀਂ ਕਾਰ ਲੈ ਜਾਓ, ਤੁਹਾਨੂੰ ਡਰਾਈਵਰ ਦੇ ਦਿੰਨੇ ਆ?
ਨਹੀਂ ਨਹੀਂ, ਬੱਚੇ ਬੱਚਿਆਂ ਨੂੰ ਪਤਾ, ਉਹਨਾਂ ਨੂੰ ਪਤਾ ਹੈ ਵੀ ਡੈਡੀ ਆਪਣਾ ਸਾਈਕਲ 'ਤੇ ਆਮ ਹੀ ਚੱਲਦੇ ਆ, ਲੋਕਲ ਵੀ ਛੋਟੇ ਮੋਟੇ ਕੰਮ ਵਾਸਤੇ ਸਾਈਕਲ ਹੀ ਵਰਤਦਾ ਮੈਂ, ਕਾਰ ਮੋਟਰਸਾਈਕਲ ਨਹੀਂ ਵਰਤਦਾ।
ਅੱਛਾ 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 ਠੀਕ ਹੈ ਜੀ। ਤੇ ਬਾਪੂ ਜੀ ਇਹ ਤੋਂ ਪਹਿਲਾਂ ਵੀ ਤੁਸੀਂ ਕਿਤੇ ਲੰਮਾ ਗਏ ਹੋ ਸਾਈਕਲ ਤੇ?
ਨਹੀਂ, ਲੰਮਾ ਨਹੀਂ, ਇੱਥੇ ਹੀ ਮੈਂ ਇਸੇ ਰੂਟ 'ਤੇ ਆਉਣਾ, ਹੋਰ ਲੰਮਾ ਹੋਰ ਨਹੀਂ ਗਿਆ, ਇਹੀ ਹੈ।
ਅੱਛਾ ਅੱਛਾ, ਇਹ ਤੁਹਾਡਾ ਸੋ ਇਹ
ਹਾਂ, ਇੱਕ ਸੌ ਇੱਕ ਸੌ ਦਸ ਕਿਲੋਮੀਟਰ ਲਗਭਗ ਪੈਂਦੀ ਹੈ।
ਹਾਂ ਇੱਕ ਸੌ ਦਸ, ਹਾਂਜੀ ਅੱਸੀ ਸੱਤਰ ਅੱਸੀ ਅੱਸੀ ਕਿਲੋਮੀਟਰ ਤੁਸੀਂ ਆ ਗਏ ਹੋ, ਤੀਹ ਪੈਂਤੀ ਕਿਲੋਮੀਟਰ ਇੱਥੋਂ ਹੈਗਾ ਤੇ ਇੱਕ ਸੌ ਦਸ ਕਿਲੋਮੀਟਰ ਲਗਭਗ ਹੋਊਗਾ ਇਹ।
ਹਾਂਜੀ, ਅੱਗੇ ਹੈਗਾ
ਸੋ ਦੋਸਤੋ ਜਿੱਥੇ ਅੱਜ ਦਾ ਮਸ਼ੀਨੀ ਯੁੱਗ ਹੈ, ਮੈਂ ਵੀ ਦੇਖੋ ਤੁਸੀਂ, ਮੈਂ ਵੀ ਪਿੰਡੋਂ ਕਿਤੇ ਬਾਹਰ ਢਾਣੀ 'ਚ ਗਿਆ ਹੋਇਆ ਸੀ, ਮੈਂ ਵੀ ਬਾਈਕ ਤੇ ਸੀਗਾ। ਮੈਨੂੰ ਸਾਡੇ ਮੈਂਬਰ ਸਾਹਿਬ ਹੈ ਪ੍ਰਿਥੀ ਬਾਈ ਦਾ, ਇਹਨਾਂ ਦਾ ਫੋਨ ਗਿਆ ਮੇਰੇ ਕੋਲੇ, ਕਹਿੰਦੇ ਵੀ ਇੱਕ ਬਾਬਾ ਜੀ ਹੈਗੇ ਆ। ਤੇ ਏਜ ਕਿੰਨੀ ਆ ਬਾਪੂ ਜੀ ਤੁਹਾਡੀ?
ਇਕਸੱਠ ਹੈ।
ਇਕਸੱਠ, ਇਕਾਹਠ ਸਾਲ, ਇਕਾਹਠ ਸਾਲ ਦੀ ਏਜ ਦੇ ਵਿੱਚ ਤੇ ਸਾਈਕਲ ਦੇ ਉੱਤੇ ਟਰੈਵਲ ਕਰ ਰਹੇ ਆ। ਕਹਿੰਦੇ ਯਾਰ ਮੈਨੂੰ ਬੜਾ ਮਨ ਨੂੰ ਖੁਸ਼ੀ ਹੋਈ ਵੀ ਜਿੱਥੇ ਆਪਾਂ ਇੱਥੋਂ ਘਰੇ ਜਾਂਦੇ ਆ ਤਾਂ ਵੀ ਬਾਈਕ ਯੂਜ਼ ਕਰਦੇ ਆ, ਤੇ ਬਾਪੂ ਜੀ ਇੰਨੀ ਦੂਰੋਂ, ਤੇ ਉਹ ਵੀ ਕੋਈ ਮਜਬੂਰੀ ਨਹੀਂ, ਸ਼ੌਂਕ ਹੈ ਬਾਪੂ ਜੀ ਤੁਹਾਡਾ। ਸੋ ਉਹ ਤੋਂ ਬਾਅਦ ਜਦੋਂ ਤੋਂ ਤੁਸੀਂ ਸਾਈਕਲ ਯੂਜ਼ ਕੀਤਾ ਸਿਹਤ 'ਚ ਕਾਫੀ ਫਰਕ ਆ ਗਿਆ ਬਾਪੂ ਜੀ?
ਮੈਂ ਪਹਿਲਾਂ ਤੋਂ ਆਪਣੇ ਸਰੀਰ ਨੂੰ ਮੇਨਟੇਨ ਕਰਕੇ ਰੱਖਿਆ, ਪਹਿਲਾਂ ਤੋਂ ਹੀ ਮੈਂ ਨਾ ਨਾ ਆਪਦਾ ਮੇਰਾ ਚੁਹੱਤਰ ਤਿਹੱਤਰ ਤੇ weight ਮੈਂ ਨਾ ਘਟਣ ਦਿੱਤਾ ਨਾ ਵਧਣ ਦਿੱਤਾ, ਬਸ weight ਮੇਰਾ ਚੁਹੱਤਰ ਦੇ ਲਗਭਗ ਆਸ-ਪਾਸ ਹੀ ਰਿਹਾ।
ਅੱਛਾ ਅੱਛਾ। ਪਹਿਲਾਂ ਬਾਪੂ ਜੀ ਕੋਈ ਐਥਲੀਟ ਦੇ ਮਤਲਬ ਐਥਲੀਟ ਰਹੇ ਜਾਂ ਵੈਸੇ ਹੀ ਨਾਰਮਲੀ?
ਨਾ ਨਾ, ਪਹਿਲਾਂ ਫੋਰਸ ਦੀ ਨੌਕਰੀ, ਉਹ ਪੈਰਾਮਿਲਟਰੀ ਹੈ, ਸੀ I S F force ਦੇ ਵਿੱਚ, ਉਹਦੇ 'ਚ ਆਮ ਰੂਟੀਨ 'ਚ ਹੀ ਐਕਸਰਸਾਈਜ਼ਾਂ ਹੁੰਦੀਆਂ ਰਹਿੰਦੀਆਂ, ਕਰਦੇ ਰਹਿੰਦੇ ਸੀ।
ਹਾਂਜੀ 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 ਠੀਕ ਹੈ ਜੀ। ਤੇ ਇਹਦਾ ਮਤਲਬ ਡੇਲੀ ਤੁਸੀਂ ਵੀਹ ਤੋਂ ਪੱਚੀ ਕਿਲੋਮੀਟਰ ਤੁਸੀਂ ਕੱਢ ਹੀ ਦਿੰਦੇ ਹੋ ਬਠਿੰਡਾ ਤੋਂ?
ਹਾਂ, ਆਮ ਨੋਰਮਲ ਬਠਿੰਡਾ ਸ਼ਹਿਰ 'ਚ ਜਾਂ ਗੋਨਿਆਣੇ ਸਾਈਡ ਚਲੇ ਜਾਂਦੇ ਆ, ਲੋਕਲ ਵੀ ਪੱਚੀ ਤੀਹ ਕਿਲੋਮੀਟਰ ਤੱਕ ਮੈਂ ਡੇਲੀ
ਹਾਂਜੀ ਹਾਂਜੀ। ਡੇਲੀ ਜਿਹੜਾ ਕੋਈ ਕੰਮ ਹੈਗਾ ਤੁਸੀਂ ਲਗਭਗ ਸਾਈਕਲ ਤੇ ਹੀ ਕਰਦੇ?
ਸਾਈਕਲ 'ਤੇ, ਟੋਟਲ ਕੰਮ ਮੇਰੇ ਸਾਈਕਲ 'ਤੇ ਹੈ।
ਸਾਈਕਲ ਤੇ ਹੀ ਕਰਦੇ ਹੋ। ਸੋ ਬਹੁਤ ਵਧੀਆ, ਇੱਕ ਬਹੁਤ ਵੱਡਾ ਮੈਸੇਜ ਹੈ ਵੀ ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਬਾਪੂ ਜੀ ਤੁਸੀਂ ਬੜਾ ਆਪਦੇ ਮਨ ਨੂੰ ਸਥਿਰ ਰੱਖੀ ਬੈਠੇ ਹੋ ਇੱਥੇ। ਨਹੀਂ ਤਾਂ ਜਦੋਂ ਕਹਿੰਦੇ ਆ ਕਿ ਬੰਦੇ ਕੋਲੇ ਪੈਸਾ ਆ ਜਾਂਦਾ ਹੈਗਾ, ਐਵੇਂ ਆਖੀਏ ਮਾਲਕ ਦੇ ਦਿੱਤਾ ਕੋਈ ਕਮੀ ਤਾਂ ਹੈ ਹੀ ਨਹੀਂ। ਵੀ ਜਦੋਂ ਬੰਦੇ ਕੋਲੇ ਪੈਸਾ ਆ ਜਾਂਦਾ ਉਦੋਂ ਥੋੜਾ ਜਿਹਾ ਉਹ ਕਹਿੰਦੇ ਹੁੰਦੇ ਨਾ ਪੰਜਾਬੀ 'ਚ ਵੀ ਗੱਡੇ ਨੂੰ ਦੇਖ ਕੇ ਪੈਰ ਭਾਰਾ ਹੋ ਹੀ ਜਾਂਦਾ।
ਹਾਂਜੀ ਹਾਂਜੀ।
ਪਰ ਬਾਪੂ ਜੀ ਦਾ ਦੇਖੋ ਤੁਸੀਂ ਵੀ ਮਤਲਬ ਗੱਡੇ ਨੂੰ ਦੇਖ ਕੇ ਪੈਰ ਭਾਰਾ ਹੋਇਆ ਨਹੀਂਗਾ। ਇਹ ਜਿਉਂਦੀ ਜਾਗਦੀ ਮਿਸਾਲ ਹੈਗੀ ਇਸ ਚੀਜ਼ ਦੇ ਵੀ ਦੇਖੋ ਤੁਸੀਂ ਅੱਜ ਦੀ ਜਵਾਨੀ ਨੂੰ ਮਾਤ ਪਾਉਂਦੇ ਆ। ਤੇ ਬਾਪੂ ਜੀ ਤੁਸੀਂ ਆਪਣੇ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੁਝ ਕਹਿਣਾ ਚਾਹੋਗੇ?
ਬਸ ਨੌਜਵਾਨ ਪੀੜ੍ਹੀ ਵਾਸਤੇ ਇਹੀ ਹੈ ਕਿ ਆਪਣੇ ਸਰੀਰ ਨੂੰ ਫਿੱਟ ਰੱਖਣ ਵਾਸਤੇ ਵੱਧ ਤੋਂ ਵੱਧ ਹੱਥੀਂ ਕੰਮ ਕਰੋ ਤੇ ਸਾਈਕਲ ਰਾਹੀਂ ਆਪਣਾ ਗੱਡੀਆਂ ਦਾ ਜਾਂ ਮੋਟਰਸਾਈਕਲਾਂ ਦਾ ਯੂਜ਼ ਘੱਟ ਕਰੋ, ਵੱਧ ਤੋਂ ਵੱਧ ਆਪਣਾ ਹਾਰਡ ਵਰਕ ਕਰੋ।
ਹਾਂਜੀ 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 ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਵੀ ਨਸ਼ਿਆਂ ਦਾ ਦੌਰ ਜਿਹਾ ਵਧੀ ਜਾਂਦਾ ਹੈਗਾ ਥੋੜ੍ਹਾ ਜਿਹਾ, ਉਸ ਦੇ ਵੀ ਇੱਕ ਬਹੁਤ ਵੱਡਾ ਮਤਲਬ ਇੱਕ ਮੈਸੇਜ ਹੈਗਾ ਵੀ ਆਹ ਦੇਖੋ ਤੁਸੀਂ ਫਿੱਟ ਰਹਿੰਦੇ।
ਹਾਂਜੀ ਹਾਂਜੀ
ਬਾਪੂ ਜੀ ਅੱਜ ਇਕਾਹਠ ਸਾਲ ਦੀ ਮਤਲਬ ਏਜ ਹੈ, ਗੌਰਮੈਂਟ ਜੌਬ ਪਹਿਲਾਂ ਕੀਤੀ ਹੈ ਖੁਦ। ਕਿੰਨੇ ਸਾਲ ਜੌਬ ਸੀ ਬਾਪੂ ਤੁਹਾਡੀ?
ਮੈਂ ਤੀਹ ਸਾਲ ਕੀਤੀ ਸੀ।
ਤੀਹ ਸਾਲ। ਸੋ ਤੀਹ ਸਾਲ ਜੌਬ ਕੀਤੀ ਹੈ, ਉਦੋਂ ਵੀ ਬਾਪੂ ਜੀ ਕਹਿੰਦੇ ਵੀ ਮੈਂ ਆਪਦੀ ਫਿਟਨੈਸ ਨੂੰ ਲੈ ਕੇ ਹਮੇਸ਼ਾ ਹੀ, ਤੇ ਹੁਣ ਵੀ ਦੋਨੋਂ ਬੇਟੇ ਆ ਜਿਹੜੇ ਗੌਰਮੈਂਟ ਜੌਬ ਹੈ, ਕਿਸੇ ਚੀਜ਼ ਦੀ ਕੋਈ ਕਮੀ ਤਾਂ ਹੈ ਹੀ ਨਹੀਂ। ਸੋ ਬਾਪੂ ਜੀ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਤੁਹਾਡਾ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੇ ਕਿਸੇ ਨੇ ਕੰਟੈਕਟ ਕਰਨਾ ਹੋਇਆ ਨਾ ਬਾਪੂ ਜੀ ਨਾਲ। ਸੋ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਬਾਪੂ ਜੀ।
ਚੁਰਾਨਵੇਂ ਪੈਂਹਠ ਪੈਂਤੀ ਪੈਂਹਠ ਤੀਹ,
ਸੋ ਇੱਕ ਵਾਰੀ ਹੋਰ ਬੋਲ ਦਿਓ ਜੀ ਨੰਬਰ।
ਚੁਰਾਨਵੇਂ ਪੈਂਹਠ ਪੈਂਤੀ ਪੈਂਹਠ ਤੀਹ।
ਚੁਰਾਨਵੇਂ ਪੈਂਹਠ ਪੈਂਤੀ ਪੈਂਹਠ ਤੀਹ।
ਹਾਂਜੀ
ਸੋ ਇਹ ਬਾਪੂ ਜੀ ਦਾ ਨੰਬਰ ਹੈ। ਤੇ ਇੱਥੋਂ ਹੁਣ ਲਗਭਗ ਸਵਾ ਕੁ ਅੱਠ ਵਜੇ ਕਹਿੰਦੇ ਅਸੀਂ ਚੱਲੇ ਸੀਗੇ ਬਠਿੰਡਾ ਤੋਂ, ਇੱਕ ਵਜੇ ਸਹੀ, ਸਵਾ ਅੱਠ ਵਜੇ ਚੱਲੇ, ਇੱਕ ਵਜੇ ਸਹੀ ਇੱਥੇ ਪਹੁੰਚ ਕੇ ਬਜੀਤਪੁਰ ਭੋਮਾ ਪਿੰਡ ਤੇ ਬਿਲਕੁਲ ਬਾਰਡਰ ਦੇ ਉੱਤੇ ਮਾਲਾ ਰਾਮਪੁਰਾ ਬਜੀਤਪੁਰ ਪੁਲ ਦੇ ਉੱਤੇ ਇੱਥੇ ਪਹੁੰਚੇ ਆ।
ਹਾਂ, ਇੱਕ ਵਜੇ ਇੱਥੇ ਪਹੁੰਚ ਗਏ।
ਤੇ ਬਾਪੂ ਜੀ ਇਸ ਤੋਂ ਬਾਅਦ ਫਿਰ ਤੁਹਾਡਾ ਹੁਣ ਮਤਲਬ ਤੀਹ ਕਿਲੋਮੀਟਰ ਦਾ ਸਫ਼ਰ ਹੈ।
ਬਸ ਹੁਣ ਘਰੇ ਜਾ ਕੇ ਰੁਕਣਾ, ਘਰੇ ਜਾਣਾ, ਰਸਤੇ 'ਚ ਨਹੀਂ ਰੁਕਣਾ।
ਅੱਛਾ, ਸਵਾ ਕੁ ਮਤਲਬ ਡੇਢ ਵਜੇ ਦੋ ਵਜੇ ਆ। ਹੁਣ ਕੀ ਟਾਈਮ ਹੋ ਗਿਆ? ਸਵਾ ਇੱਕ ਹੋ ਗਿਆ। ਸਵਾ ਇੱਕ ਹੋ ਗਿਆ।
ਸਵਾ ਇੱਕ ਹੋ ਗਿਆ।
ਤੇ ਇਹ ਤੋਂ ਬਾਅਦ ਤੁਸੀਂ ਮਤਲਬ ਚਾਰ ਕੁ ਵਜੇ ਤੱਕ।
ਨਾ ਨਾ, ਇੱਥੋਂ ਬਾਅਦ ਡੇਢ ਕੁ ਘੰਟਾ ਲੱਗਣਾ,
ਅੱਛਾ, ਸਾਡਾ ਤਾਂ ਅੰਦਾਜ਼ਾ ਵੀ ਸਹੀ ਨਹੀਂ ਜਾਂਦਾ, ਕਹਿੰਦੇ ਨਾ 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 ਡੇਢ ਕੁ ਘੰਟੇ।
ਨਾ ਡੇਢ ਕੁ ਘੰਟਾ ਲੱਗਣਾ,
ਸੋ ਨਹੀਂ, ਬਹੁਤ ਵਧੀਆ ਲੱਗਿਆ ਜੀ ਤੇ ਧੰਨਵਾਦ ਪਹਿਲਾਂ ਤਾਂ ਇਹਨਾਂ ਦਾ, ਜੋ ਸਾਨੂੰ ਵੀ ਇੱਕ ਬਹੁਤ ਵਧੀਆ ਮੈਸੇਜ ਮਿਲਿਆ ਹੈਗਾ ਵੀ ਆਪਾਂ ਵੀ ਆਹ ਗੱਡੀਆਂ ਕਾਰਾਂ ਛੱਡ ਕੇ ਤੇ ਸਾਈਕਲ ਦੇ ਉੱਤੇ ਜਿਹੜੀ ਇੱਕ ਤਾਂ ਐਕਸਰਸਾਈਜ਼ ਹੈਗੀ ਆ, ਸਰੀਰ ਚੱਲਦਾ ਹੈਗਾ। ਤੇ ਧੰਨਵਾਦ ਬਾਈ ਇਹਨਾਂ ਦਾ, ਮੈਂਬਰ ਸਾਹਿਬ ਦਾ, ਪਿਰਥੀ ਜੀ ਦਾ, ਇਹਨਾਂ ਦਾ ਵੀ, ਇਹਨਾਂ ਨੇ ਮੈਨੂੰ ਬੁਲਾਇਆ। ਤੇ ਹੁਣ ਇਹ ਵੀਡੀਓ ਤੁਹਾਡੇ ਤੇ ਵੀ ਸ਼ੇਅਰ ਜ਼ਰੂਰ ਕਰ ਦਿਓ, ਜਿਹਨੂੰ ਚੰਗੀ ਲੱਗੇ ਗਾਂਹ ਤੋਂ ਗਾਂਹ ਸ਼ੇਅਰ ਕਰਿਓ, ਕਿਉਂਕਿ ਬਠਿੰਡਾ ਤੋਂ ਲੈ ਕੇ ਤੇ ਸ਼ਾਹਪੀਣੀ ਤੱਕ ਦਾ ਸਫ਼ਰ, ਪੰਜਾਬ ਤੋਂ ਰਾਜਸਥਾਨ ਦਾ ਸਫ਼ਰ ਬਾਪੂ ਜੀ ਕਰਕੇ ਇੱਥੋਂ ਤੱਕ ਪਹੁੰਚੇ ਤੇ ਹੁਣ ਅੱਗੇ ਜਾਣਗੇ। ਬਾਪੂ ਜੀ ਇੱਥੇ ਕਿੰਨੇ ਦਿਨ ਰਹਿਣਾ ਤੁਸੀਂ?
ਦੋ ਦਿਨ ਸਟੇ ਕਰਾਂਗੇ।
ਦੋ ਦਿਨ। ਤੇ ਜਾਂਦੇ ਫੇਰ ਤੁਸੀਂ ਵਾਪਸ?
ਹਾਂ, ਵਾਪਸ ਸਾਈਕਲ
ਇਹੀ ਇਹੀ ਰੋਡ ਹੈ ਤੁਹਾਡੀ?
ਇਹੀ ਜਾਊਂ ਜਾਂ ਮੈਂ ਸੰਗਰੀਆ ਡੱਬ ਵਾਲੀ ਹੋ ਕੇ ਜਾਊਂਗਾ, ਬੈਂਕ 'ਚ ਕੰਮ ਹੈ ਸੰਗਰੀਏ, ਸੰਗਰੀਏ ਬੈਂਕ 'ਚ ਕੰਮ ਹੈ, ਹੋ ਸਕਦਾ ਮੈਂ ਡੱਬ ਵਾਲੀ ਸੰਗਰੀਆ ਹੋ ਜਾਊਂ।
ਅੱਛਾ, ਠੀਕ ਹੈ ਜੀ। ਦੇਖੋ ਜੀ, ਜੇ ਕਿਸੇ ਨੇ ਮਿਲਣਾ ਹੋਇਆ ਕੰਟੈਕਟ ਨੰਬਰ ਬਾਪੂ ਜੀ ਦਾ ਇੱਥੇ ਸ਼ੋਅ ਵੀ ਕਰ ਦਿਆਂਗੇ ਅਸੀਂ ਸਕਰੀਨ ਦੇ ਉੱਤੇ। ਜੇ ਕਿਸੇ ਨੇ ਬਾਪੂ ਜੀ ਨੂੰ ਮਿਲਣਾ ਤਾਂ ਸ਼ਾਹਪੀਣੀ ਤੋਂ ਆਪਣਾ ਜਿਹੜੀ ਢਾਣੀ ਹੈ ਪਲਾਣੀਆਂ ਵਾਲੀ ਢਾਣੀ, ਤੇ ਉੱਥੇ ਆਪਣਾ ਬਾਪੂ ਜੀ ਦਾ ਘਰ ਹੈ, ਜੱਦੀ ਘਰ ਹੈ ਜਿਹੜਾ, ਉੱਥੇ ਚੱਲੇ।
ਪਲਾਣੀਆਂ ਵਾਲੇ,
ਜੇ ਕਿਸੇ ਨੇ ਮਿਲਣਾ ਹੋਇਆ, ਕਿਸੇ ਵੀ ਪੱਤਰਕਾਰ ਵੀਰ ਨੇ ਜਾਂ ਕਿਸੇ ਨੇ ਵੀ ਵੀਡੀਓ ਬਣਾਉਣੀ ਹੈ, ਮਿਲਣਾ, ਤਾਂ ਤੁਸੀਂ ਉੱਥੇ ਮਿਲ ਸਕਦੇ ਹੋ। ਦੋ ਦਿਨ ਇੱਥੇ ਹੈ, ਉਸ ਤੋਂ ਬਾਅਦ ਜਾਂ ਤਾਂ ਡੱਬ ਵਾਲੀ ਸੰਗਰੀਆ, ਡੱਬ ਵਾਲੀ ਤੇ ਬਠਿੰਡਾ ਮੇਨ ਰੋਡ ਹੀ ਜਾਓਗੇ ਜੀ।
ਹਾਂਜੀ, ਮੇਨ ਮੇਨ ਰੋਡ,
ਤੇ ਆਏ ਹੈ ਇਹ ਇਧਰੋਂ ਆਪਣਾ ਬਠਿੰਡਾ, ਬਠਿੰਡਾ ਬਾਦਲ ਮਹਿਣਾ, ਸਿੱਖ ਵਾਲਾ, ਭੀਟੀ ਵਾਲਾ ਤੇ ਬਜੀਤਪੁਰ, ਤੇ ਹੁਣ ਫਿਰ ਇੱਥੇ ਜਾਣਗੇ।
ਬਾਦਲ ਬਾਦਲ ਮਹਿਣੇ। ਹਾਂਜੀ,
ਸੋ ਜਿਹਨੇ ਵੀ ਮਿਲਣਾ ਹੋਇਆ ਤੁਸੀਂ ਤੇ ਬਾਪੂ ਜੀ ਨੂੰ ਨੰਬਰ ਅਸੀਂ ਸਕਰੀਨ ਦੇ ਉੱਤੇ ਸ਼ੋਅ ਕਰ ਦਿਆਂਗੇ, ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਕਮੈਂਟ ਕਰਕੇ ਵੀ ਹੌਸਲਾ ਜ਼ਰੂਰ ਵਧਾਇਓ ਬਾਪੂ ਜੀ ਦਾ। ਸੋ ਬਾਪੂ ਜੀ, ਮਿਹਰਬਾਨੀ ਜੀ ਬਹੁਤ ਬਹੁਤ, ਸਾਨੂੰ ਆਸ਼ੀਰਵਾਦ ਦੇ ਕੇ ਜਾਓ ਵੀ ਅਸੀਂ ਵੀ ਸਾਈਕਲ ਦੇ ਉੱਤੇ ਰਹੀਏ ਤੇ ਅਸੀਂ ਵੀ ਐਕਸਰਸਾਈਜ਼ ਕਰਦੇ ਰਹੀਏ, ਐਂ ਕਰਦੇ ਰਹੀਏ। ਸੋ ਠੀਕ ਹੈ ਦੋਸਤੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਧੰਨਵਾਦ।
ਅੱਛਾ ਜੀ,
ਠੀਕ ਹੈ ਜੀ ਬਾਪੂ ਜੀ, ਕੀ ਸੇਵਾ ਕਰੀਏ ਤੁਹਾਡੀ, ਐਂ ਦੱਸੋ।
ਬਸ ਬਸ ਚੱਲਦੇ ਹਾਂ ਬਸ, ਹੁਣ ਥੋੜ੍ਹਾ ਜਿਹਾ ਸਰੀਰ ਠੰਡਾ ਹੋ ਰਿਹਾ ਹੁਣ, ਚੱਲਦੇ ਹਾਂ।
ਹੈ ਜੀ? ਅੱਛਾ
ਮੈਨੂੰ ਭੇਜ ਦਿਓ ਇਹਦਾ।
ਹਾਂਜੀ।